ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਕਿ ਸ਼ਹਿਰ ਅੰਮ੍ਰਿਤਸਰ ਦੇ ਇਲਾਕੇ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਅੱਜ ਵੱਡੀ ਚੈਕਿੰਗ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ, ਜਿੱਥੇ ਕਿ ਸਪੈਸ਼ਲ DGP railway madam Shashi Prabha ਦੇ ਵੱਲੋਂ ਜਿਹੜਾ ਵਾ ਵੱਡੀ ਫੋਰਸ ਲੈ ਕੇ ਅਚਨਚੇਤ ਚੈਕਿੰਗ ਜਿਹੜੀ ਆ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੀਤੀ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੜੀ ਬਰੀਕੀ ਦੇ ਨਾਲ ਜਿਹੜਾ ਇਹ ਚੈਕਿੰਗ ਕੀਤੀ ਜਾ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਵੱਡੇ ਅਧਿਕਾਰੀ ਵੀ ਨਾਲ ਮੌਜੂਦ ਨੇ। ਜਿਵੇਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਨਾਲ ਮੌਜੂਦ ਨੇ ਅਤੇ ਇਸ ਆਪਰੇਸ਼ਨ ਦਾ ਜਾਇਜ਼ਾ ਜਿਹੜਾ ਉਹ ਲਿਆ ਜਾ ਰਿਹਾ। ਇਸ ਦੇ ਨਾਲ ਹੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਕਿ ਜਿਹੜੇ ਉੱਥੋਂ ਇਲਾਕੇ ਦੇ ਜਿਹੜੇ ਲੋਕ ਨੇ, ਪਰਿਵਾਰਕ ਜੀ ਨੇ, ਉਹਨਾਂ ਨੂੰ ਵੀ ਪੁੱਛਿਆ ਜਾ ਰਿਹਾ ਕਿ ਤੁਹਾਨੂੰ ਕੋਈ ਮੁਸ਼ਕਲ ਪਰੇਸ਼ਾਨੀ ਆ ਜਾਂ ਤੁਹਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਵੇਚਦਾ ਤਾਂ ਪਲੀਜ਼ ਕਿਰਪਾ ਕਰਕੇ ਪੰਜਾਬ ਪੁਲਿਸ ਦਾ ਸਾਥ ਦਿਓ, ਤਾਂ ਕਿ ਆਪਾਂ ਮਿਲ ਕੇ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਉਹ ਬਣਾ ਕੇ ਜਾ ਸਕੀਏ। ਸੋ ਵੱਡੀ ਜਿਹੜੀ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈ। ਅੱਜ ਵੱਡੀ ਕਾਰਵਾਈ ਸ਼ਹਿਰ ਅੰਮ੍ਰਿਤਸਰ ਦੇ ਇੱਕ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੀ, ਜਿੱਥੇ ਕਿ ਪੰਜਾਬ ਪੁਲਿਸ ਦੇ ਵੱਲੋਂ ਅਚਨਚੇਤ ਚੈਕਿੰਗ ਜਿਹੜੀ ਆ ਉਹ ਕੀਤੀ ਗਈ। ਸੋ ਮੁੱਖ ਮਕਸਦ ਇਹੋ ਆ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਜਿਹੜਾ ਵਾ ਕਿਸੇ ਨਾ ਕਿਸੇ ਪੱਖੋਂ ਵੱਡੇ ਪੱਧਰ ਤੇ ਕੰਟਰੋਲ ਕਰਕੇ ਪੰਜਾਬ ਨੂੰ ਹਰਿਆਲੀ ਪੱਖੋਂ, ਰੰਗਲੇ ਪੰਜਾਬ ਬਣਾਉਣ ਪੱਖੋਂ ਕਾਮਯਾਬ ਜ਼ਰੂਰ ਹੋਣ। ਇਸ ਦੇ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਵੇਂ ਸੀਨੀਅਰ ਅਧਿਕਾਰੀ ਮੈਡਮ ਸ਼ਸ਼ੀ ਪ੍ਰਭਾ DGP ਸਾਹਿਬ ਹੋਣ ਜਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣ, ਨਿੱਕੇ ਨਿੱਕੇ ਬੱਚਿਆਂ ਨੂੰ ਵੀ ਸਮਝਾ ਰਹੇ ਨੇ, ਚੰਗੀ ਸੇਧ ਦੇ ਰਹੇ ਨੇ ਕਿ ਪੜ੍ਹਾਈ ਕਰੋ, ਅੱਗੇ ਵਧੋ, ਇਹ ਨਸ਼ਿਆਂ ਤੋਂ ਗੁਰੇਜ਼ ਕਰਨਾ ਵਾ, ਮਾਤਾ ਪਿਤਾ ਦਾ ਸਤਿਕਾਰ ਕਰਨਾ, ਚੰਗੀਆਂ ਚੀਜ਼ਾਂ ਵੱਲ ਜਿਹੜਾ ਵਾ ਉਹਨਾਂ ਨੂੰ ਦੱਸਿਆ ਜਾ ਰਿਹਾ, ਕੁਝ ਗਿਆਨ ਦੀਆਂ ਗੱਲਾਂ ਜਿਹੜਾ ਉਹ ਵੀ ਉਹਨਾਂ ਦੇ ਨਾਲ ਸ਼ੇਅਰ ਕੀਤੀਆਂ ਜਾ ਰਹੀਆਂ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਇਲਾਕੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਅਚਨਚੇਤ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸੇ ਹੀ ਤਹਿਤ ਤੁਹਾਨੂੰ ਦੱਸ ਦਈਏ ਕਿ ਸ਼੍ਰੀਮਤੀ ਸ਼ਸ਼ੀ ਪ੍ਰਭਾ ਜੋ ਕਿ ਰੇਲਵੇ DGP ਨੇ, ਉਹਨਾਂ ਦੇ ਵੱਲੋਂ ਅੱਜ ਇਸ ਆਪਰੇਸ਼ਨ ਜੋ ਕਿ ਕੈਸੋ ਆਪਰੇਸ਼ਨ ਚਲਾਇਆ, ਇਸ ਦਾ ਜਾਇਜ਼ਾ ਜਿਹੜਾ ਉਹ ਲਿਆ ਗਿਆ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਗੱਲਬਾਤ ਦੌਰਾਨ ਕੀ ਕਿਹਾ ਮੀਡੀਆ ਨੂੰ ਮੈਡਮ DGP Shashi Prabha ਵੱਲੋਂ।
ਜੀ ਮੈਮ, ਕੀ ਕੁਝ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਤੁਸੀਂ ਸਾਰਿਆਂ ਨੂੰ ਪਤਾ ਹੈ, ਯੁੱਧ ਨਸ਼ਾ ਵਿਰੁੱਧ ਹੁਣ 6.5 ਮਹੀਨੇ ਹੋ ਗਏ ਇਹਨਾਂ ਨੂੰ ਸ਼ੁਰੂ ਕੀਤੇ ਹੋਏ, ਠੀਕ ਹੈ। ਤੋ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੇ 'ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਅੰਮ੍ਰਿਤਸਰ ਪੁਲਿਸ ਨੂੰ। ਹੁਣ ਤੱਕ ਇਹ ਕਰੀਬ ਕਰੀਬ ਅਗਰ 1 ਮਾਰਚ ਤੋਂ ਅਸੀਂ ਦੇਖੀਏ ਤਾਂ 200 ਕਿਲੋ ਹੀਰੋਇਨ ਇਹ ਫੜ ਚੁੱਕੇ ਨੇ। 200 ਕਿਲੋ ਹੀਰੋਇਨ ਤੋਂ ਇਲਾਵਾ ਅਫੀਮ, ਚਰਸ, ਗਾਂਜਾ ਸਾਰਾ ਕੁਝ ਫੜਿਆ ਹੋਇਆ ਹੈ। ਔਰ ਪਿਛਲੇ 2-3 ਦਿਨਾਂ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਲੱਗਿਆ ਹੋਗਾ ਕਿ 12 ਕਿਲੋ ਇੱਕ ਤੇ 8 ਕਿਲੋ ਦੂਜਾ, ਦੋ ਇਹਨਾਂ ਨੇ ਕਾਫੀ ਵੱਡੀ ਰਿਕਵਰੀ ਕੀਤੀ ਹੈ ਅਫੀਮ ਦੀ। ਤੇ ਬੰਦੇ ਵੀ ਬਹੁਤ ਸਾਰੇ ਫੜੇ ਗਏ ਹੈ, ਕਰੀਬ 1000 ਕੇ ਆਸ-ਪਾਸ ਪਰਚੇ ਦਰਜ ਹੋਏ ਹਨ, 2000 ਦੇ ਆਸ-ਪਾਸ ਬੰਦੇ ਅਰੈਸਟ ਹੋਏ ਹਨ। ਤੋ ਇਹ ਜਿਹੜਾ ਮੁਹਿੰਮ ਚਲਾਇਆ ਗਿਆ ਹੈ, ਇਹਦੇ 'ਚ ਬਹੁਤ ਹੀ ਵਧੀਆ ਕਾਮਯਾਬੀ ਮਿਲ ਰਹੀ ਹੈ ਔਰ ਮੈਂ ਉਮੀਦ ਕਰਦੀ ਹਾਂ ਅੱਗੇ ਵੀ ਕਾਮਯਾਬੀ ਮਿਲਦੀ ਰਹੇਗੀ। ਤੇ ਜਿਹੜੇ ਬੰਦੇ ਇੱਥੇ ਵੇਚਦੇ ਸੀਗੇ, ਹੁਣ ਉਹ ਭੱਜ ਗਏ ਸੀਗੇ।
ਤੇ ਇਸ ਕਰਕੇ ਅੱਜ ਬੰਦੇ ਫੜੇ ਗਏ ਹੈ ਇੱਥੇ। ਇਸ ਇਲਾਕੇ ਦੇ ਵਿੱਚ ਇਨਫੋਰਮੇਸ਼ਨ ਮਿਲਿਆ ਸੀਗਾ ਕਿ ਬਾਹਰੋਂ ਕੋਈ ਆ ਕੇ ਇੱਥੇ ਡਰੱਗ ਵੇਚ ਰਹਾ ਹੈ ਤੇ ਬਹੁਤ ਵਧੀਆ ਕਾਮਯਾਬੀ ਮਿਲੀ ਹੋਈ ਹੈ। ਤਿੰਨ ਬੰਦੇ ਅਸੀਂ ਫੜੇ ਹੈ, ਜਿਹਦੇ ਚ ਇੱਕ ਬਾਹਰੋਂ ਆਇਆ ਸੀਗਾ, ਦੋ ਇੱਥੋਂ ਦੇ ਸੀਗੇ। ਉਹ ਪਰਚਾ ਪੁਲਿਸ ਦਰਜ ਕਰ ਰਹੀ ਹੈ।
ਮੈਡਮ, ਕਦੇ ਰਿਸਪੌਂਸ ਕੀ ਸੀਗਾ ਲੋਕਲ ਦਾ?
ਮੈਂ ਇੱਥੇ ਦੋ ਚਾਰ ਬੀਬੀਆਂ ਨਾਲ ਗੱਲ ਕੀਤਾ ਹੈ, ਉਹ ਬੜੇ ਖੁਸ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਜਿਹੜੀ ਕਾਰਵਾਈ ਸ਼ੁਰੂ ਕੀਤੀ ਹੈ, ਉਹਦੇ ਨਾਲ ਉਹਨਾਂ ਨੂੰ ਬਹੁਤ ਫਾਇਦਾ ਹੋਇਆ ਹੈ, ਕਿਉਂਕਿ ਇੱਥੇ ਨੁੱਕੜ ਤੇ ਕਈ ਸਾਰੇ ਨਸ਼ੇੜੀ ਬੈਠੇ ਹੁੰਦੇ ਸੀਗੇ, ਨਸ਼ਾ ਕਰਦੇ ਸੀਗੇ ਤੇ ਆਂਦੇ ਜਾਂਦੇ ਜਿਹੜੇ ਲੇਡੀਜ਼ ਹੁੰਦੀਆਂ ਸੀਗੀਆਂ, ਉਹਨਾਂ ਨੂੰ ਕਮੈਂਟ ਵਗੈਰਾ ਪਾਸ ਕਰਦੇ ਸੀਗੇ, ਛੋਟੇ-ਮੋਟੇ ਕ੍ਰਾਈਮ ਕਰਦੇ ਸੀਗੇ, ਤੇ ਉਹਦੇ 'ਚ ਬਹੁਤ ਜ਼ਿਆਦਾ ਫਰਕ ਪੜਾ ਹੈ। ਉਹਨਾਂ ਨੂੰ ਫੜ ਲਿਆ ਗਿਆ ਹੈ ਜਾਂ ਉਹਨਾਂ ਨੂੰ ਹੁਣ ਮਿਲ ਨਹੀਂ ਰਿਹਾ ਨਸ਼ਾ। ਇਸ ਕਰਕੇ ਇਹਨਾਂ ਨੂੰ ਬਹੁਤ ਆਰਾਮ ਹੋ ਗਿਆ ਹੈ ਕਿ ਇਸ ਤਰ੍ਹਾਂ ਦੀ ਗੱਲਬਾਤ ਹੁਣ ਨਹੀਂ ਹੁੰਦੀ।
ਮੈਮ, ਸਵੇਰ ਤੋਂ ਮੈਮ ਚੈਕਿੰਗ ਹੋਈ ਸੀ, ਸਵੇਰ ਤੋਂ 11 ਸੀ ਮੈਮ ਇੱਥੇ ਸੀਗੇ। ਨਸ਼ਾ ਤਸਕਰਾਂ ਤੋਂ ਲੋਕ ਮੈਮ ਡਰਦੇ ਆ, ਲੋਕ ਪੁਲਿਸ ਤੱਕ ਪਹੁੰਚ ਕਰਨਾ ਚਾਹੁੰਦੇ ਨੇ, ਪਰ ਨਸ਼ਾ ਤਸਕਰ ਡਰਦੇ ਮਾਰੇ ਮੈਮ ਪਹੁੰਚ ਨਹੀਂ ਕਰ ਪਾਉਂਦੇ ਲੋਕ।
ਨਹੀਂ ਨਹੀਂ, ਤੁਹਾਡੀ ਗੱਲ ਗਲਤ ਹੈ। ਜਿਹੜੀ ਹੈਲਪਲਾਈਨ ਅਸੀਂ ਦਿੱਤੀ ਹੋਈ ਹੈ, ਉਹਦੇ 'ਚ 1000 ਦੇ ਆਸ-ਪਾਸ ਕੰਪਲੇਂਟ ਆਈਆਂ ਨੇ ਪਬਲਿਕ ਵੱਲੋਂ। ਤਾਂ ਇਸ ਕਰਕੇ ਕਹਿਣਾ ਕਿ ਉਹ ਡਰ ਰਹੇ ਨੇ, ਗਲਤ ਗੱਲ ਸੀ। ਉਹ ਪਬਲਿਕ ਬਿਲਕੁਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਜਿਹੜਾ ਪਹਿਚਾਨ ਹੈ। ਕਿ ਅਸੀਂ
ਪੋਜ਼ਿਟਿਵ ਰਿਸਪੌਂਸ ਹੈ, ਠੀਕ ਰਿਜ਼ਲਟ ਆ ਰਹੇ ਨੇ?
ਬਹੁਤ ਹੀ ਬਹੁਤ ਹੀ ਜ਼ਿਆਦਾ ਵਧੀਆ ਪੋਜ਼ਿਟਿਵ ਰਿਸਪਾਂਸ ਹੈ ਔਰ ਇਸੇ ਤਰ੍ਹਾਂ ਅੱਗੇ ਵੀ ਚੱਲੇਗਾ।
ਮੈਮ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਨਸ਼ਾ ਤਸਕਰ ਨੂੰ ਅਸੀਂ ਪਾਸੇ ਤੁਸੀਂ ਦੇਖ ਰਹੇ ਹੋ, ਕਈ ਥਾਂ ਤੇ ਫੈਂਸਿੰਗ ਵਗੈਰਾ ਨੂੰ ਵੀ ਨੁਕਸਾਨ ਪਹੁੰਚਾ ਹੈ। ਇਸ ਕਰਕੇ ਥੋੜਾ ਬਹੁਤ ਘਾਤ ਲਗਾ ਕੇ ਕੁਝ ਕੁਝ ਜੇਕਰ ਸਮਾਨ ਆ ਰਹਾ ਹੈ ਤਾਂ ਉਹ ਵੀ ਅਸੀਂ ਫੜ ਲੈਣਗੇ। ਤੇ ਨਸ਼ਾ ਤਸਕਰ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਉਹ ਮਤਲਬ ਸੁਧਰ ਜਾਏ ਜਾਂ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਕੱਟਣ ਵਾਸਤੇ ਤਿਆਰ ਰਹੇ।
ਮੈਡਮ, ਪਰਸੋਂ ਸੀਪੀ ਸਾਹਿਬ ਨੇ ਦੱਸਿਆ ਸੀਗਾ ਕਿ ਇਹਨਾਂ ਨੇ ਜਗ੍ਹਾ ਚੇਂਜ ਕਰ ਲਈਆਂ, ਜਿਵੇਂ ਫਲੱਡ ਦਾ ਜ਼ਿਕਰ ਕੀਤਾ ਤਾਂ ਉਸ ਪਾਸੋਂ ਵੀ ਪੁਲਿਸ ਨੇ ਅਰੈਸਟ ਕੀਤਾ, ਤਾਂ ਉਸ ਪਾਸੇ ਵੀ ਨਜ਼ਰ ਹੈ, ਉਸ ਪਾਸੇ ਫੋਰਸ ਵਧੇਗੀ ਜਿਸ ਤਰ੍ਹਾਂ ਅੰਮ੍ਰਿਤਸਰ ਦੀ
ਬਿਲਕੁਲ, ਪੁਲਿਸ ਦੀ ਹਰ ਪਾਸੇ ਨਜ਼ਰ ਹੈ। ਸਾਡੇ ਕੋਲ ਇਨਫੋਰਮੇਸ਼ਨ ਆ ਰਹੇ ਹੈ, ਇੰਟੈਲੀਜੈਂਸ ਆ ਰਹੀ ਹੈ। ਅਸੀਂ ਹਰ ਪਾਸੇ ਨਿਗਾਹ ਰੱਖਿਆ ਹੋਇਆ ਹੈ। ਉਹ ਜਿੱਥੇ ਮਰਜ਼ੀ ਛੁਪ ਜਾਣਗੇ, ਉਹ ਫੜੇ ਜਾਣਗੇ। Thank you.
Thank you.